ਕੇ ਪੰਜ ਵਜੇ ਥਾਈਂ ਉੱਥੇ ਬੀਜ ਮਿਲਦੇ ਨੇ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਕ ਇੱਕੋ ਇੱਕ ਅਦਾਰਾ
ਜਿਹੜਾ ਕਿ ਖੇਤੀ ਦੇ ਵਿੱਚ ਖੋਜ ਕਰ ਰਿਹਾ। ਸਾਡੀ ਯੂਨੀਵਰਸਿਟੀ ਅਤੇ ਪੰਜਾਬ ਸਰਕਾਰ, ਇਹ ਜੋ ਸਾਰੇ ਵਿਭਾਗ ਨੇ, ਹਮੇਸ਼ਾ ਹੀ ਅਸੀਂ ਕਿਸਾਨਾਂ ਦੀ ਸੇਵਾ ਲਈ ਕੰਮ ਕਰ ਰਹੇ ਹਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਪੰਜਾਬ ਸਰਕਾਰ ਪੂਰੀ ਕੋਸ਼ਿਸ਼ ਕਰ ਰਹੇ ਹਨ ਕਿ ਧਰਤੀ ਦਾ ਹੇਠਲਾ
ਪਾਣੀ ਸਾਡਾ ਦੋ ਤਿੰਨ ਫੁੱਟ ਹਰ ਸਾਲ ਨੀਚੇ ਜਾ ਰਿਹਾ, ਉਹਨੂੰ ਅਸੀਂ ਕਿਵੇਂ ਰੋਕਣਾ ਹੈ।
ਮਿੱਟੀ ਦੀ ਜਿਹੜੀ ਸਿਹ- ਸਿਹਤ ਹੈ, ਉਹ ਖਰਾਬ ਹੋ ਰਹੀ ਹੈ, ਉਹ ਆਪਣੀ ਜ਼ਮੀਨ ਨੂੰ ਅਸੀਂ ਕਿਵੇਂ ਬਚਾਉਣਾ ਹੈ। ਵਾਤਾਵਰਨ ਵੀ ਖਰਾਬ ਹੁੰਦਾ ਕਈ ਜਦੋਂ ਧੁ- ਧੂੰਆਂ ਆਉਂਦਾ ਸਰਦੀਆਂ ਦੇ ਵਿੱਚ, ਉਹਨੂੰ ਅਸੀਂ ਕਿਵੇਂ ਬਚਾਉਣਾ ਹੈ। ਤੇ ਨਾਲ ਨਾਲ ਜਿਹੜਾ ਕਲਾਈਮੇਟ ਚੇਂਜ, ਵਾਤਾਵਰਨ ਜੋ ਸਾਡਾ ਚੇਂਜ ਹੋ ਰਿਹਾ,
ਤੇ ਉਹਦਾ ਵੀ ਟਾਕਰਾ ਕਰਨ ਵਾਸਤੇ ਅਸੀਂ ਕੀ ਕਰ ਰਹੇ ਹਾਂ, ਉਹਦੀ ਬਹੁਤ ਸਰਚ ਕਰ ਰਹੇ ਹਾਂ। ਤੇ ਖੇਤੀ ਨੂੰ ਅਸੀਂ ਕਿਵੇਂ ਲਾਹੇਵੰਦ ਕਰਾਉਣਾ।
ਤੁਸੀਂ ਆਮ ਕਹਿੰਦੇ ਨੇ ਖੇਤੀ 'ਚੋਂ ਕੁਝ ਬਚਦਾ ਨਹੀਂ, ਉਹ ਇਸ ਕਰਕੇ ਖਰਚੇ ਸਾਡੇ ਬਹੁਤ ਵੱਧ ਗਏ ਨੇ। ਸੋ ਖਰਚੇ ਕਿਵੇਂ ਘਟਾਉਣੇ ਅਸੀਂ, ਉਹ ਤੇ ਬਹੁਤ ਜ਼ੋਰ ਦੇ ਰਹੇ ਹਾਂ। ਤੇ ਪੀਏਯੂ ਜਿਹੜੀ ਆਪਾਂ ਇੱਥੇ ਆਏ ਹਾਂ ਸਾਰੇ, ਇਹ ਬਾਹਠ ਸਾਲ ਪੁਰਾਣੀ ਹੋ ਗਈ ਹੈ। ਤੇ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੀ ਸਰਕਾਰ ਦੇ, ਜਿਨ੍ਹਾਂ ਨੇ ਪੀਏਯੂ ਦਾ ਜਿਹੜਾ ਬੁਨਿਆਦੀ ਬੁਨਿਆਦੀ ਢਾਂਚਾ ਸੱਠ ਬਾਹਠ ਸਾਲ ਪੁਰਾਣਾ, ਉਹਦਾ ਨਵੀਨਕਰਨ ਵਾਸਤੇ ਸਾਨੂੰ ਅੱਸੀ ਕਰੋੜ ਰੁਪਇਆ ਜਿਹੜਾ ਹੈਗਾ ਉਹ ਦਿੱਤਾ ਹੈ ਤੇ ਅਸੀਂ ਉਹਨੂੰ ਲਾਉਣਾ ਸ਼ੁਰੂ ਕੀਤਾ ਹੈ ਤੇ ਦਿਨ ਪਰ ਦਿਨ ਨਵੀਂ ਤੇ ਨਵੀਂ ਨਵੀਨਕਰਨ ਕਰ ਰਹੇ ਹਾਂ, ਸੜਕਾਂ ਵੱਡੀਆਂ ਕਰ ਰਹੇ ਹਾਂ, ਬਹੁਤ ਸਾਰੀਆਂ ਹੋਸਟਲ ਵਧੀਆ ਬਣਾ ਰਹੇ ਹਾਂ, ਰੈਜ਼ੀਡੈਂਸ਼ੀਅਲ ਹਾਊਸਿਸ, ਲੈਬੋਰਟਰੀਆਂ ਅਪਗ੍ਰੇਡ ਕਰਦੇ ਹਾਂ, ਲਾਇਬ੍ਰੇਰੀ ਅਪਗ੍ਰੇਡ। ਸੋ ਅਸੀਂ ਨਵੀਨਕਰਨ ਕਰ ਰਹੇ ਹਾਂ। ਇਹਨਾਂ ਵੱਲੋਂ ਸਾਨੂੰ ਇਹ ਹੈਗਾ ਕਿ ਜਿੰਨਾ ਖਰਚਾ ਲਾ- ਕਰੀ ਜਾਓ ਤੁਸੀਂ, ਓਨਾ ਤੁਹਾਨੂੰ ਪੈਸਾ ਹੋਰ ਦੇਈ ਜਾਵਾਂਗੇ। ਸੋ ਬਹੁਤ ਵੱਡੀ ਸਾਨੂੰ ਸਪੋਰਟ ਹੈ ਗਵਰਨਮੈਂਟ ਦੀ। ਇੱਕ ਅਸੀਂ ਸਪੀਡ ਬਰੀਡਿੰਗ ਫੈਸਿਲਿਟੀ ਬਣਾਈ ਹੈ। ਉਹ ਜਿੰਨੇ ਵੀ ਇੰਡੀਆ ਦੀਆਂ ਯੂਨੀਵਰਸਿਟੀਆਂ ਨੇ ਜਾਂ ਰਿਸਰਚ ਇੰਸਟੀਚਿਊਟਸ ਨੇ, ਇਹ ਪਹਿਲੀ ਸਪੀਡ ਬਰੀਡਿੰਗ ਫੈਸਿਲਿਟੀ ਹੈ। ਇਹ ਕਿਉਂ ਬਣਾਈ ਹੈ ਕਿ ਜਦੋਂ ਅਸੀਂ ਕਣਕ ਝੋਨੇ ਦੀ ਵੈਰਾਈਟੀ ਕੱਢਦੇ ਹਾਂ, ਦਸ ਸਾਲ ਲੱਗਦੇ ਇੱਕ ਵੈਰਾਈਟੀ ਨੂੰ। ਇਹ ਇੱਕ ਇੱਦਾਂ ਦੀ ਫੈਸਿਲਿਟੀ ਹੈ ਕਿ ਇਹਦੇ ਵਿੱਚ ਅੱਧਾ ਟਾਈਮ ਲੱਗੂਗਾ। ਅਸੀਂ ਕਣਕ ਦੀਆਂ ਵੀ ਝੋਨੇ ਦੀਆਂ ਚਾਰ ਚਾਰ ਫਸਲਾਂ ਲੈ ਲੈਂਦੇ ਉਹਦੇ 'ਚ।
ਉਹਦਾ ਕਲਾਈਮੇਟ ਸਾਰਾ ਕੰਟਰੋਲ ਕੀਤਾ ਹੋਇਆ, ਯੂਨੀਕ ਫੈਸਿਲਿਟੀ। ਉਹ ਸਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਜਿਹੜੀਆਂ ਵੈਰਾਈਟੀਆਂ ਨੇ ਉਹ ਅੱਧੇ ਸਮੇਂ 'ਚ ਆ ਜਾਇਆ ਕਰਨਗੀਆਂ। ਤੇ ਨਾਲ ਨਾਲ ਹੁਣ ਏ ਆਈ ਦਾ ਜ਼ਮਾਨਾ, ਅਸੀਂ ਇੱਕ ਨਵਾਂ ਸਕੂਲ ਬਣਾ ਤਾ ਇੱਥੇ ਏ ਆਈ ਇਨ ਐਗਰੀਕਲਚਰ। ਸੋ ਉਹਦਾ ਬਹੁਤ ਵੱਡਾ ਰੋਲ ਹੋਊਗਾ ਕਿ ਜਿਹੜੀ ਐਗਰੀਕਲਚਰ ਉਹਨੂੰ ਅਸੀਂ ਡਿਜੀਟਲ ਐਗਰੀਕਲਚਰ ਕਰਨਾ ਕਿਵੇਂ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਲੋਕੀ ਮੋਬਾਈਲ ਤੋਂ ਹੀ ਸਾਰਾ ਕੁਝ ਕਰਦੇ ਨੇ, ਸਪਰੇਅ ਕਰਨੀ ਹੈ, ਇਰੀਗੇਸ਼ਨ ਕਰਨੀ। ਸੋ ਉਹ ਇਹ ਸਾਡਾ ਸਕੂਲ ਜਿਹੜਾ ਕੰਮ ਕਰੇਗਾ। ਸੋ ਇਹਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਤੇ ਨਿੱਘਾ ਸਵਾਗਤ ਕਰਦਾ, ਤੁਹਾਡਾ ਜੀ ਆਇਆਂ ਕਹਿਣਾ। Thank you so much.
ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਵਾਈਸ ਚਾਂਸਲਰ ਸਾਹਿਬ ਜੀ ਆਇਆਂ ਦੇ ਸ਼ਬਦਾਂ ਵਾਸਤੇ। ਹੁਣ ਮੈਂ ਬੇਨਤੀ ਕਰਦਾ ਹਾਂ ਮਾਨਯੋਗ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਜੋ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਆਪਣੇ ਵਿਚਾਰ ਆਪ ਸਭ ਨਾਲ ਸਾਂਝੇ ਕਰਨ। ਖੁੱਡੀਆਂ ਸਾਹਿਬ।
ਬਹੁਤ ਸਤਿਕਾਰਯੋਗ ਪੰਜਾਬ ਵਿੱਚੋਂ ਆਏ ਹੋਏ ਕਿਸਾਨ ਭੈਣ ਭਰਾ, ਇਸ ਆਡੀਟੋਰੀਅਮ 'ਚ ਆਪਾਂ।
ਜਿਹੜੀ ਇਹ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨਾਲ।